ਦੁੱਲੇ ਦੀ ਮਾਂ ਤੋਂ ਵਾਅਦਾ ਲیا ਅਕਬਰ ਨੇ ਵੀ ਤੁਹਾਡੀ ਪਰਵਰਿਸ਼, ਮੈਨੂੰ تہاڈی ਲੋੜ ਆ, ਮੇਰੇ ਘਰ ਬੱਚਾ ਪੈਦਾ ਹੋਇਆ ਵਾ ਸਲੀਮ ਜਹਾਂਗੀਰ। ਅੱਛਾ। ਵੈਦਾਂ, ਹਕੀਮਾਂ, ਸਿਆਣੀਆਂ ਦਾਈਆਂ ਨੇ ਕਿਹਾ ਵੀ ਤੇਰਾ ਬੱਚਾ ਬੜਾ ਕਮਜ਼ੋਰ ਆ। ਅੱਛਾ। ਸਲੀਮ ਜਦੋਂ ਪੈਦਾ ਹੋਇਆ, ਇਹਨੂੰ ਕੋਈ ਚੰਗੀ ਖਾਨਦਾਨੀ, ਚੰਗੀ ਤੰਦਰੁਸਤ, ਚੁਸਤ ਫੁਰਸਤ, ਚੰਗੀ ਉੱਚੇ ਲੰਮੇ ਕੱਦ ਦੀ, ਚੰਗੀ ਦਲੇਰ ਔਰਤ ਹੋਵੇ, ਖਾਨਦਾਨੀ, ਉਹਦਾ ਦੁੱਧ ਪਿਆਇਆ ਜਾਵੇ। ਅੱਛਾ। ਤੇ ਚੋਣ ਕੀਤੀ ਗਈ ਵੀ ਜਿਹੜੇ ਬਾਗੀ ਮੁਗਲ ਹਕੂਮਤ ਦੇ ਸਾਂਦਲ ਭੱਟੀ ਤੇ ਫਰੀਦ ਭੱਟੀ ਆਪਾਂ ਮਾਰ ਦਿੱਤੇ ਗਏ ਆ। ਨਾਲ ਹੀ ਇੱਥੇ ਜ਼ਿਕਰ ਕਰ ਦਿੰਦਾ ਵਾਂ ਵੀ ਸਭ ਇਹ ਪਿਓ ਦਾਦੇ ਦੇ ਤੌਰ ਤੇ ਹੀ ਬਾਗੀ ਸੀਗੇ, ਇਹਨਾਂ ਨੇ ਈਣ ਨਹੀਂ ਮੰਨੀ। ਅੱਛਾ। ਸਾਂਦਲ ਭੱਟੀ ਤੇ ਫਰੀਦ ਭੱਟੀ ਨੇ, ਅਕਬਰ ਬਾਦਸ਼ਾਹ ਨੇ ਉਹਨਾਂ ਨੂੰ ਵੀ ਧੋਖੇ ਦੇ ਨਾਲ ਗੱਲਬਾਤ ਦੇ ਜ਼ਰੀਏ ਬੁਲਾ ਕੇ, ਗ੍ਰਿਫਤਾਰ ਕਰਕੇ ਫਾਹੇ ਲਾ ਕੇ ਮਾਰਿਆ। ਤੇ ਆਪਣਾ ਗੁੱਸਾ ਉਹਨਾਂ ਦੇ ਪ੍ਰਤੀ ਇੰਨਾ ਪ੍ਰਚੰਡ ਵਿਖਾਇਆ ਵੀ ਉਹਨਾਂ ਦੇ ਖੱਲਾਂ ਜਿਹੜੀਆਂ ਸੀਗੀਆਂ, ਉਹਨਾਂ ਚੋਂ ਸਾਰਾ ਮਾਸ ਪੇਸ਼ੀਆਂ ਕੱਢ ਕੇ, ਅੱਛਾ, ਉਹਨਾਂ ਦੀਆਂ ਖੱਲਾਂ 'ਚ ਤੂੜੀ ਭਰ ਕੇ ਕਈ ਦਿਨ ਲਾਹੌਰ ਦੀਆਂ ਗਲੀਆਂ 'ਚ ਟੰਗ ਛੱਡੇ।
ਅੱਛਾ, ਓਹੋ ਹੋ।
ਉਦੋਂ ਬਾਅਦ ਲੱਦੀ ਦੇ ਘਰ ਇਹ ਪੈਦਾ ਹੁੰਦਾ ਦੁੱਲਾ, ਉਧਰ ਸਲੀਮ ਪੈਦਾ ਹੁੰਦਾ, ਇਹਨਾਂ ਦੀ ਪਰਵਰਿਸ਼ ਇਕੱਠੇ ਹੁੰਦੀ ਆ। ਅੱਛਾ। ਤੇ ਇੱਕੇ ਮਾਂ ਦਾ ਦੁੱਧ ਪੀਂਦੇ ਦੋਵੇਂ।
ਤੇ ਦਲੇਰ ਵੀ ਬਰਾਬਰ ਹੋਏ ਫਿਰ ਅੱਗੇ ਜਾ ਕੇ ਇਹ?
ਦੱਸਦਾ ਜੀ, ਸਲੀਮ ਖੇਡੇ ਇਕੱਠੇ ਆ। ਅੱਛਾ। ਤੇ ਇਹਨਾਂ ਦਾ ਇੱਕ ਸਮੇਂ ਆਣ ਕੇ ਸਲੀਮ ਦੀ ਮਦਦ ਵੀ ਕੀਤੀ ਆ ਦੁੱਲੇ ਨੇ, ਦੁੱਲੇ ਨੇ ਆਸਰਾ ਦਿੱਤਾ ਉਹਨੂੰ। ਜਦੋਂ ਇਹਨਾਂ ਦੀ ਪ੍ਰੇਮ ਗਾਥਾ ਜਿਹੜੀ ਸੀਗੀ, ਸਲੀਮ ਜਦੋਂ ਆਪਣੇ ਪਿਓ ਤੋਂ ਬਾਗੀ ਹੋਇਆ ਅਨਾਰਕਲੀ ਦੇ ਇਸ਼ਕ ਦੇ ਵਿੱਚ, ਜਦੋਂ ਉਹਨੇ ਕਿਲ੍ਹੇ ਛੱਡ ਦਿੱਤੇ। ਓਕੇ। ਤੇ ਕੁਛ ਕੁ ਫੌਜ ਇਹਨਾਂ ਨੇ ਦੋਵਾਂ ਨੇ ਖੜ੍ਹੀ ਕੀਤੀ।
ਅੱਛਾ, ਉਹ ਸਲੀਮ ਹੈ ਇਹ।
ਹਾਂ, ਉਹ ਜਦੋਂ ਮਤਲਬ ਕਿ ਅਕਬਰ ਬਾਦਸ਼ਾਹ ਦੇ ਵਿੱਚ ਤੇ ਸਲੀਮ ਦੇ ਵਿੱਚ ਤਣਾਅ ਵੱਧਦਾ ਵਾ, ਅਨਾਰਕਲੀ ਦੇ ਇਸ਼ਕ ਕਰਕੇ ਘਰਾਣੇ ਦੇ ਵਿੱਚ ਰੌਲਾ ਪੈਂਦਾ ਵਾ, ਫਿਰ ਦੁੱਲੇ ਆਪਣੇ ਮਿੱਤਰ ਦਾ ਤੇ ਆਪਣੇ ਬਾਲ ਸਖਾਈ ਮਿੱਤਰ ਦਾ ਆਸਰਾ ਤੱਕਦਾ ਵਾ ਸਲੀਮ ਸ਼ਹਿਜ਼ਾਦਾ, ਤੇ ਬੜਾ ਸਮਾਂ ਇਹਦੇ ਨਾਲ ਰਹਿੰਦਾ ਉਹ। ਤੇ।